ਇਹ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਪਿਛਲੇ ਹਫਤੇ ਚ ਸ਼ਹਿਰ ਦੇ ਅੰਦਰ ਕੁਝ ਦੋ ਤਿੰਨ ਵਾਰਦਾਤਾਂ ਹੋਈਆਂ ਸੀ ਸ੍ਰੈਚਿੰਗੀਆਂ ਜਿੱਦੇ ਜ ਦੁਕਾਨਾਂ ਦੇ ਅੰਦਰ ਜਾ ਕੇ ਦੁਕਾਨਦਾਰਾਂ ਪਾਸੋਂ ਲੁੱਟਖੋਣ ਦੀ ਅਟੈਂਪਟ ਹੋਈ ਸੀ ਕਿ ਉਹ ਕਾਫੀ ਉਹ ਵੀਡੀਓਜ਼ ਵੀ ਨੇ ਵਾਇਰਲ ਹੋਈਆਂ ਸੀ ਤੇ ਕਾਫੀ ਲੋਕਾਂ ਚ ਪੈਨਿਕ ਰੀਟ ਹੋਇਆ ਸੀਗਾ ਸੋਲਤੇ ਤੇ ਅੱਜ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸਾਹਿਬ ਤੇ ਅਨਿਸ਼ੰਦ ਰੇਸ਼ਾਟ ਜਿਹੜਾ ਸੀਗਾ ਤੇ ਉਥੇ ਜਿਹੜੇ ਮੇਨ ਜਿਹੜੇ ਅਕਿਊਜ਼ਡ ਹੈ ਉਹ ਦੋਵੇਂ ਜਿਹੜੇ ਲੜਕੇ ਜਿਹੜਾ ਇੱਕ ਰਾਹੁਲ ਰਾਹੁਲ ਉਹ ਬਿੱਲੀ ਪੁੱਤਰ ਸ੍ਰਿੰਦਰਪਾਲ ਤੇ ਸ਼ਮਸ਼ੇਰ ਸਿੰਘ ਸ਼ੇਰਾ ਪੁੱਤਰ ਲਾਡਾ ਇਹ ਜਿਹੜੇ ਦੋਵੇਂ ਮੁਕੱਤਬੇ ਦੇ ਜਿਹੜੇ ਹੱਕੀ ਦੋਸ਼ੀ ਆ ਇਹਨਾਂ ਦੋਵਾਂ ਨੂੰ ਗ੍ਰਫਤਾਰ ਕਰ ਲਿਆ ਗਿਆ ਇਹਨਾਂ ਪਾਸੋਂ ਇੱਕ ਨਕਲੀ ਪਿਸਤੌਲ ਤੇ ਇੱਕ ਵਰਦਜ ਵਰਤੇ ਹੋਏ ਦਾਤਰ ਇਹ ਦੋਵੇਂ ਚੀਜ਼ਾਂ ਬਰਾਮਦ ਕਰ ਲਈਆਂ ਇੱਕ ਇਹਦਾ ਤੀਜਾ ਹੋਰ ਸਾਥੀ ਹੈ ਉਹਦੇ ਲਈ ਵੈਨਹਟ ਚੱਲ ਰਿਹਾ ਉਹਨੂੰ ਜਲਦੀ ਗ੍ਰਫਤਾਰ ਕਰ ਲਿਆ ਜਾਊਗਾ ਸਰ ਇਹ ਕਿੱਥੋਂ ਦੇ ਹਨ ਇਹ ਲੋਕਲ ਨਾਨਸਰ ਭੱਲਾ ਉਤਦੇ ਰਹੇ ਨੇ ਲੈ ਪਹਿਲਾਂ ਵੀ ਇਹਨਾਂ ਤੇ ਜਿਵੇਂ ਕਿ ਰਾਹੁਲ ਬਿੱਲੀ ਜਾਂਦੇ ਅੱਠ ਨੇ ਕਰੀਬ ਮੁਕੱਤਬੇ ਦਰਜ ਲੁੱਟੋng ਹੋਉਂਦੇ ਤੇ ਹੋਰ ਲੜਾਈ ਝਗੜੇ 307 ਦੇ ਮੁਕੱਤਬੇ ਦਰਜ ਜੂਸਾ ਲਟਕਾ ਜਿਹੜਾ ਉਹ ਵੀ ਪਹਿਲਾਂ ਜੁਨਾਈਲ ਸੀ ਤੇ ਉਸ ਸਮੇਂ ਇੰ ਤੋ ਇਹ ਵੀ ਇਹਨਾਂ ਨੇ ਇੱਕ ਗਰੁੱਪ ਰਲ ਕੇ ਦੋ ਤਿੰਨ ਜਣੇ ਗੈਂਗ ਬਣਾਇਆ ਸੀ ਕਦੇ ਮੋਟਰਸਾਈਕਲ ਤੇ ਕਦੇ ਐਕਟਵਾ ਤੇ ਤੇ ਨਕਲੀ ਪਿਸਤੌਲ ਲੈ ਕੇ ਦਾਤਰ ਲੈ ਕੇ ਦੁਕਾਨ ਤੇ ਜਾ ਕੇ ਤੇ ਉਹ ਡਰਾਤਮਕ ਹਮਲਾ ਕਰਦੇ ਤੇ ਉਹਨਾਂ ਤੋਂ ਖੌਨ ਦਾ ਸ਼ਤਰ ਕਰਦੇ ਸੀਗੇ ਤੋ ਅੱਜ ਫੜੇ ਜਾਣ ਨਾਲ ਸ਼ਹਿਰ ਵਾਸੀਏ ਦਾ ਕਾਫੀ ਰਾਹਤ ਮਹਿਸੂਸ ਕੀਤੀ ਹੈ ਜਿਹੜੀ ਕਿਹੜੀ ਕਿਹੜੀ ਵਾਰਦਾਤਾਂ ਚ ਹੈ ਗਈ ਇਹਨਾਂ ਨੇ ਇਹਨੇ ਰੀਸਰਚ ਜਿਹੜੇ ਪਿਛਲੇ ਹਫਤੇ ਦੇ ਦਰਮਿਆਨ ਜਿਹੜੀਆਂ ਦੋ ਤਿੰਨ ਵਾਰਦਾਤਾਂ ਹੋਈਆਂ ਸੀ ਉਹਨਾਂ ਦੇ ਮੇਨ ਜਿਹੜੇ ਆ ਕਿ ਕਰੀਬ 4 ਮਹੀਨੇ ਪਹਿਲਾਂ ਵੀ ਇਹਨਾਂ ਨੇ ਉਦੋਂ ਵੀ ਲਗਾਤਾਰੀ ਕੋਸ਼ਿਸ਼ ਦੇ ਰਚ ਇਹਨਾਂ ਨੇ ਵਾਰਦਾਤਾਂ ਕੀਤੀਆਂ ਸੀ ਸੋ ਬਾਕੀ ਹੋਰ ਇਹਨੂੰ ਪੇਸ਼ਦਾਨਤ ਕੀਤਾ ਜਾ ਰਿਹਾ ਪੇਸ਼ਦਾਨਤ ਕਰਕੇ ਨਾ ਰਵਾਨਾ ਹਾਸਲ ਕਰਕੇ ਹੋਰ ਵੀ ਇਹਦਾ ਕੋਈ ਵਿਕਲਪ ਨਹੀਂ ਕੋਈ ਨੰਬਰ ਪਲੇਟ ਜਲਦੀ ਜਾਂ ਕੋਈ ਨਸ਼ਾ ਕੁਝ ਹੋ ਹਾਂਜੀ ਇੱਕ ਇਹਨੂੰ ਤਾਂ ਐਕਟਵਾ ਮਿਲਿਆ ਬਾਕੀ ਹੋਰ ਜਿਹੜੇ ਐਕਟਵਾ ਦੇ ਵਾਰਦਾਨਤ ਕਰਦੇ ਐਕਟਵਾ ਵੀ ਮਿਲ ਗਿਆ ਇੱਕ ਪਲਟੀਦਾ ਮੋਟਰਸਾਈਕਲ ਹੈ ਉਹ ਵੀ ਮਿਲ ਗਿਆ ਬਾਕੀ ਹੋਰ ਗਾਹਾਂ ਜਿਵੇਂ ਜਿਵੇਂ ਟਾਈਮ ਨਿਕਲੂਗਾ ਫੇਰ ਇਹ ਮੈਡੀਕਲ ਸਟੋਰ ਮਾਲਕ ਨੂੰ ਜਿਹੜਾ ਨਿਸ਼ਾਨਾ ਬਣਾਈ ਉਹ ਵੀ ਚਾਹੀਏ ਹਾਂਜੀ ਉਹ ਵੀ ਤੇਰੀ ਹਾਂਜੀ ਹਾਂਜੀ ਮੋਟਰਸਾਈਕਲ ਦੇ ਨਾਲ ਤਾਂ ਕਿਸੇ ਨਾਲ ਬਾਅਦ ਲਈ ਕਿਸੇ ਬੰਦੇ ਨਾਲ ਲਿੰਕ ਹੋ ਸਕਦੀ ਇਹ ਜੀ ਇਹਦੇ ਗੁਪਤਾਰ ਕੀਤੇ ਆ ਹੁਣ ਅੱਜ ਦੇ ਅੰਤ ਚ ਤੇ ਰਿਵਾਰਡ ਹਾਸਲ ਕਰਕੇ ਉਹ ਹੋਰ ਵੀ ਜ਼ਿਆਦਾ ਅੱਗੇ ਕੀਤਾ ਜਾਊਗਾ ਠੀਕ ਹੈ ਥੈਂਕ ਯੂ